ਨਾ ਤਾਂ ਮੈਨੂੰ ਅੱਜ ਤੱਕ ਕੋਈ ਆਪਣੀ ਫੋਟੋ ਖਿਚਾਉਣ ਦਾ ਸ਼ੌਂਕ ਹੈ, ਨਾ ਹੀ ਮੈਨੂੰ ਕੋਈ ਲੋਕਾਂ ਵਾਂਗੂ ਰੀਲਾਂ ਬਣਾਉਣ ਦਾ ਸ਼ੌਂਕ ਹੈ। ਅੱਜ ਜਿਹੜੀ ਮੈਂ ਅੱਜ ਇੱਕ ਵੀਡੀਓ ਪਾ ਰਿਹਾ, ਬਹੁਤ ਹੀ ਜ਼ਰੂਰੀ ਵੀਡੀਓ ਹੈ, ਜੋ ਕਿ ਆਪਣਾ ਲੁਧਿਆਣੇ ਸ਼ਹਿਰ ਦੇ ਵਿੱਚ ਸਰਸਾਲੀ ਪਿੰਡ ਪੈਂਦਾ ਹੈ, ਉੱਥੇ ਕਿ ਜਿੰਨੇ ਕਿ ਬੰਨ੍ਹ ਆਪਣੇ ਟੁੱਟ ਚੁੱਕਾ ਵਾ, ਕਾਫੀ ਲੋਕਾਂ ਦਾ ਨੁਕਸਾਨ ਹੋ ਰਿਹਾ ਵਾ, ਕਾਫੀ ਫਸਲਾਂ ਤਬਾਹ ਹੋ ਰਹੀਆਂ ਨੇ। ਪਰ ਪੰਜਾਬ ਦਾ ਸਾਥ ਸਿਰਫ ਔਰ ਸਿਰਫ ਇੱਕ ਪੰਜਾਬ ਹੀ ਦੇ ਰਿਹਾ ਵਾ, ਸਿਰਫ ਪੰਜਾਬ ਦੇ ਲੋਕ ਹੀ ਪੰਜਾਬ ਦਾ ਸਾਥ ਦੇ ਰਹੇ ਨੇ। ਔਰ ਜਿੱਦਾਂ ਕਿ ਤੁਸੀਂ ਆਹ ਵੀਡੀਓ 'ਚ ਦੇਖ ਰਹੇ ਹੋ, ਲੋਕ ਇੰਨੀ ਮਿਹਨਤ ਕਰ ਰਹੇ ਨੇ। ਜਿੰਨੇ ਵੀ ਨੌਜਵਾਨ ਹੈਗੇ ਆ ਲੁਧਿਆਣੇ ਸ਼ਹਿਰ ਦੇ ਜਾਂ ਆਸ ਪੜੋਸ ਦੇ ਜਿੰਨੇ ਵੀ ਸ਼ਹਿਰਾਂ ਪਿੰਡਾਂ ਦੇ ਲੋਕ ਨੇ, ਉਹ ਲੱਗੇ ਹੋਏ ਨੇ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਜਿੱਦਾਂ ਕਿ ਉਹ ਕੋਸ਼ਿਸ਼ ਕਰ ਰਹੇ ਨੇ, ਬੇਸ਼ੱਕ ਉਹ ਆਪਣਾ ਪੂਰਾ ਜ਼ੋਰ ਲਗਾ ਰਹੇ ਨੇ, ਪਰ ਕਿਤੇ ਨਾ ਕਿਤੇ ਕਮੀ ਹੈ, ਜੋ ਕਿ ਕਮੀ ਹੈ ਲੋਕਾਂ ਦੀ। ਕਿ ਸਾਰੇ ਨੌਜਵਾਨਾਂ ਨੂੰ ਇਹ ਚਾਹੀਦਾ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚਣ, ਸਾਰੇ ਇੱਕ ਦੂਜੇ ਦਾ ਸਾਥ ਦੇਣ। ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਨਾ ਹੀ ਉੱਥੇ ਕੋਈ ਲੰਗਰ ਪਾਣੀ ਦੀ ਕਮੀ ਹੈ, ਨਾ ਹੀ ਉੱਥੇ ਸਾਧਨਾਂ ਦੀ ਕਮੀ ਹੈ, ਨਾ ਹੀ ਉੱਥੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਸਿਰਫ ਉੱਥੇ ਇੱਕ ਤੇ ਇੱਕ ਚਾਹੀਦਾ ਲੋਕਾਂ ਦਾ ਸਾਥ। ਔਰ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਮੇਰੀ ਵੀਡੀਓ ਪਾਉਣ ਦਾ ਸਭ ਤੋਂ ਮੇਨ ਵੱਡਾ ਮਕਸਦ ਇਹੀ ਹੈ ਕਿ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਸ ਜਗ੍ਹਾ 'ਤੇ ਪਹੁੰਚੋ, ਜਿੰਨੀ ਵੀ ਤੁਸੀਂ ਸੇਵਾ ਦੇ ਸਕਦੇ ਹੋ, ਚਾਹੇ 1 ਘੰਟੇ ਦੀ ਸੇਵਾ ਦਿਓ, ਚਾਹੇ 4 ਘੰਟਿਆਂ ਦੀ, ਚਾਹੇ ਪੂਰੀ ਰਾਤ ਦੀ ਸੇਵਾ ਦਿਓ, ਚਾਹੇ ਪੂਰੇ ਦਿਨ ਦੀ, ਤੁਸੀਂ ਜਿਸ ਟਾਈਮ ਵੀ ਵਿਹਲੇ ਹੁੰਦੇ ਹੋ, ਇੱਕ ਵਾਰੀ ਉੱਥੇ ਜਾਓ ਜ਼ਰੂਰ, ਹੱਥ ਵਟਾਓ ਤੇ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਹ ਕਰੋ। ਬਸ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਆ ਕਿ ਜਿੰਨੇ ਵੀ ਨੌਜਵਾਨ ਜਾਂ ਜਿੰਨੇ ਵੀ ਬੰਦੇ ਮੇਰੇ ਵੀਡੀਓ ਦੇਖ ਰਹੇ ਨੇ, ਉਹ ਇੱਕ ਵਾਰੀ ਉੱਥੇ ਜ਼ਰੂਰ ਪਹੁੰਚਣ ਤੇ ਜਾ ਕੇ ਆਪਣੀ ਸੇਵਾ ਜ਼ਰੂਰ ਨਿਭਾਉਣ।